ਆਹ ਦੇਖ ਲਓ ਕਿੰਨਾ ਮਾੜਾ ਸਮਾਂ ਆ ਗਿਆ, ਹੁਣ ਤਾਂ ਲੁਟੇਰੇ ਗੋਲ ਗੱਪਿਆਂ ਵਾਲੇ ਨੂੰ ਵੀ ਨਹੀਂ ਬਖਸ਼ ਰਹੇ। ਰਾਹ ਜਾਂਦਿਆਂ ਨੂੰ ਤਾਂ ਲੁੱਟਦੇ ਹੀ ਨਜ਼ਰ ਆਉਂਦੇ ਸੀ, ਪਰ ਹੁਣ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਗੁਰਦਾਸਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਪੂਰੇ ਦਿਨ ਦੇ ਵਿੱਚ ਇੱਕ ਗੋਲ ਗੱਪੇ ਵਾਲਾ ਗੋਲ ਗੱਪੇ ਵੇਚ ਕੇ ਕਮਾਈ ਕਰਦਾ, ਆਪਣੇ ਪਰਿਵਾਰ ਦਾ ਢਿੱਡ ਪਾਲਦਾ। ਤਾਂ ਉਹ ਪੂਰੇ ਦਿਨ ਦੀ ਕਮਾਈ ਕਰਕੇ ਜਦੋਂ ਰਾਤ ਤਕਰੀਬਨ ਨੌਂ ਵਜੇ ਆਪਣੇ ਘਰ ਵਾਪਸ ਆ ਰਿਹਾ ਸੀ, ਤਾਂ ਉਸ ਸਮੇਂ ਦੋ ਬਾਈਕ ਸਵਾਰ ਆਉਂਦੇ ਨੇ, ਪਿਸਤੌਲ ਦੀ ਨੋਕ ਤੇ ਉਸ ਗੋਲ ਗੱਪੇ ਵਾਲੇ ਦੇ ਕੋਲੋਂ ਪੰਜ ਹਜ਼ਾਰ ਰੁਪਏ ਲੁੱਟ ਕੇ ਫਰਾਰ ਹੋ ਜਾਂਦੇ ਨੇ। ਪੀੜਤ ਪਰਿਵਾਰ ਨੇ ਗੁਹਾਰ ਜਦੋਂ ਪੁਲਿਸ ਦੇ ਕੋਲ ਲਗਾਈ ਤਾਂ ਪੁਲਿਸ ਦੇ ਉੱਤੇ ਵੀ ਪੀੜਤ ਪਰਿਵਾਰ ਨੇ ਇਲਜ਼ਾਮ ਲਗਾਇਆ ਕਿ ਪੁਲਿਸ ਨੇ ਵੀ ਸਾਡੀ ਗੱਲ ਨਹੀਂ ਸੁਣੀ। ਆਖਰ ਕੀ ਕੁਝ ਇਹਨਾਂ ਦੇ ਨਾਲ ਘਟਿਆ, ਕਿਸ ਤਰੀਕੇ ਦੇ ਨਾਲ ਇਹ ਸਾਰੀ ਘਟਨਾ ਘਟੀ ਆ, ਪੀੜਤ ਪਰਿਵਾਰਕ ਮੈਂਬਰਾਂ ਦੀ ਜ਼ੁਬਾਨੀ ਸੁਣਾਉਂਦੇ ਆ।
मेरा नाम प्रेमकली है, आपका नाम शिवानी है।
क्या कहाँ से आए हो?
हम इधर से आए मुरैना साइड से।
क्या हुआ कल रात?
कल दोनों रेड़ी लेकर आ रहे थे, रेड़ी लेकर आ रहे थे, मोड़ पर लूट लिए दोनों।
क्या काम करते हैं?
गोलगप्पे का।
क्या क्या नाम है?
एक का नाम कन्हैया, एक का नाम छोटूलाल।
तो लूटने वाले कितने लोग?
दो लोग थे।
कैसे उन्होंने लूटा?
दोनों रेड़ी घेर लाई, एक पिस्तौल भी लगा दी मुंडे ते मेरे ते।
कितने पैसे?
चार हजार, चार हजार।
क्या मांग करोगे सरकार से?
सरकार से क्या मांग करेंगे? यही मांग करेंगे कि हमारी ऐसा होना नहीं चाहिए आगे का। परदेसी लोग हैं हम।
ਲੁੱਟ ਖੋਹ ਹੋਈ ਹੈ, ਇਹ ਨਹੀਂ ਹੋਣੀ ਚਾਹੀਦੀ। ਪੁਲਿਸ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਇਹਨਾਂ ਨੂੰ ਆ ਕੇ ਵੇਖਣਾ ਚਾਹੀਦਾ ਕਿ ਕਿਉਂ ਇਹਨਾਂ ਨੇ ਲੁੱਟ ਖੋਹ ਕੀਤੀ ਹੈ। ਜਿਹੜੀ ਪਿਸਟਲਾਂ ਰੱਖ ਰੱਖ ਕੇ ਖੋਹਦੇ ਨੇ, ਇਹ ਮਾੜੇ ਬੰਦੇ ਨੇ ਰੋਟੀ ਨਹੀਂ ਕਮਾ ਕੇ ਖਾਣੀ। ਇਹਨਾਂ ਵਾਸਤੇ ਸੋਚੋ ਕੁਛ। ਸਾਰੇ ਪ੍ਰਧਾਨ, ਸਾਰੇ ਗਲੀ ਵਾਲੇ, ਸਾਰਿਆਂ ਨੇ ਇਹੀ ਹਦਾਇਤ ਦਿੱਤੀ ਜਾਂਦੀ ਹੈ ਕਿ ਇਹਨਾਂ ਬਾਰੇ ਸੋਚੋ। ਜਿਹੜੇ ਚੋਰੀ ਕਰਦੇ ਇਹਨਾਂ ਨੂੰ ਫੜੋ ਜਲਦੀ ਤੋਂ ਜਲਦੀ।
ਤਾਂ ਤੁਸੀਂ ਸੁਣਿਆ ਪੀੜਤ ਪਰਿਵਾਰਕ ਮੈਂਬਰਾਂ ਦੇ ਵੱਲੋਂ ਜੋ ਗੁਹਾਰ ਲਗਾਈ ਹੈ ਤੇ ਨਾਲ ਹੀ ਕਿਹਾ ਕਿ ਪੁਲਿਸ ਨੇ ਸਾਡੀ ਗੁਹਾਰ ਨਹੀਂ ਸੁਣੀ। ਤਾਂ ਇਹ ਇੰਨਾ ਮਾੜਾ ਸਮਾਂ ਆ ਚੁੱਕਿਆ ਕਿ ਹੁਣ ਕੋਈ ਵੀ ਵਿਅਕਤੀ ਆਪਣੇ ਘਰ ਚੋਂ ਬਾਹਰ ਨਿਕਲਣ ਤੋਂ ਪਹਿਲਾਂ ਸੌ ਵਾਰ ਸੋਚੇਗਾ। ਇਸ ਤਰੀਕੇ ਦੇ ਨਾਲ ਲੁੱਟਾਂ ਖੋਹਾਂ ਹੋਣ ਲੱਗ ਪਈਆਂ। ਜੇਕਰ ਇਹਨਾਂ ਚੋਰ ਲੁਟੇਰਿਆਂ ਨੂੰ ਕਾਬੂ ਨਾ ਕੀਤਾ ਗਿਆ, ਚੋਰ ਲੁਟੇਰਿਆਂ ਨੂੰ ਨੱਥ ਨਾ ਪਾਈ ਗਈ, ਤਾਂ ਉਹ ਦਿਨ ਦੂਰ ਨਹੀਂ ਜਦੋਂ ਘਰਾਂ ਦੇ ਅੰਦਰ ਵੜ ਵੜ ਕੇ ਇਹ ਚੋਰ ਲੁਟੇਰੇ ਲੁੱਟਣਾ ਸ਼ੁਰੂ ਕਰ ਦੇਣਗੇ।